ਬਾਰ ਜੀ ਤੁਮੇ ਸੰਭਾਰਾ, ਜਿਨ ਨਰ ਨਾਮ ਤਿਹਾਰੋ ਕਹਾ।
ਕਾਲ ਫਾਸੇ ਤਾਹੇ ਉਬਾਰਾ। ਦਾਰਿਦ ਦੁਸ਼ਟ ਦੋਖ ਤੇ ਰਹਾ।
ਖੜਗ ਕੇਤ ਮੈਂ ਸਰਨ ਤਿਹਾਰੀ, ਸਰਬ ਠੌਰ ਮੋਹ
ਆਪ ਹਾਥੇ ਲਿਓ ਉਬਾਰੀ।
ਦੁਸ਼ਟ ਦੋਖ ਤੇ ਲਿਓ ਬਚਾਈ।
ਸਹਾਈ। ਕਿਰਪਾ ਕਰੀ ਹਮ ਪਰ ਜਗ ਮਾਤਾ, ਕਿਲਬਿਖ ਸਗਲ ਦੇਹ ਕੋ
ਗ੍ਰੰਥ ਕਰਾ ਪੂਰਨ ਸੁਭਰਾਤਾ।
ਦੁਸ਼ਟ ਦੋਖੀਅਨ ਕੋ ਸ਼ੈ ਕਰਤਾ।
ਹਰਤਾ। ਸ੍ਰੀ ਅਸੁਜਾ ਭਏ ਦਿਆਲਾ, ਮਨ ਬਾਂਛਤ ਫਲ ਪਾਵੈ ਸੋਈ।
ਪੂਰਨ ਕਰਾ ਗ੍ਰੰਥ ਤਤਕਾਲਾ।
ਦੂਖ ਨਾ ਤਿਸੇ ਬਿਆਪਦ ਕੋਈ।
ਅੜਿਲ ਸੁਣੈ ਗੂੰਜ ਜਾਏ ਸੁਰ ਰਸਨਾ ਪਾਵਈ।
ਅੜਿਲ ਸੁਣੈ ਗੂੰਗ ਸੁਰ ਰਸਨਾ ਸੁਨੈ ਮੂੜ ਚਿਤ ਲਾਏ ਚਤੁਰਤਾ
ਚਤੁਰਤਾ
ਦੁਖ ਦਰਦ ਪੋ ਨਿਕਟ ਨਾ ਤਿਨ ਨਰ ਕੇ ਰਹੈ।
ਆਵਈ। ਹੋ ਜੋ ਯਾ ਕੀ ਏਕ ਬਾਰ chaupai ਕੋ
ਏਕ ਬਾਰ chaupai ਕੋ ਕਹੈ।
ਦੁਖ ਦਰਦ ਪੋ ਨਿਕਟ ਨਾ ਤਿਨ ਨਰ ਕੇ ਰਹੈ।
ਕਹੈ। ਹੋ ਜੋ ਯਾ ਕੀ ਏਕ ਬਾਰ chaupai ਕੋ
ਏਕ ਬਾਰ chaupai ਕੋ ਕਹੈ।
ਇਕ ਓੰਕਾਰ satnam ਕਰਤਾ ਪੁਰਖ,
ਕਹੈ। satnam ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ
ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ
ਗੁਰ ਪ੍ਰਸਾਦ
ਗੁਰ ਪ੍ਰਸਾਦ
ਪ੍ਰਸਾਦ ਜਪ।
ਜਪ ਆਦ
ਆਦ
ਆਦ ਸੱਚ
ਸੱਚ।
ਸਚ ਜੁਗਾਦ ਸਚ ਹੈ ਵੀ ਸਚ ਨਾਨਕ ਹੋਸੀ।
ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ।
ਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ ਦਸਵੀਂ। ਕਬਿਓ ਬਾਜ ਬੇਨਤੀ chaupai ਬਹੁਰ ਸੁਰ ਕਾ ਕਾਟ ਸਮਾਥਾ।
ਸ੍ਰੀ ਅਸ ਕੇ ਜਗਤ ਕੇ ਨਾਥਾ।
ਦੁਤੀय ਬਾਨ ਸਦੋ ਅਰ ਕਰ, ਪੁਨਰਾ ਸਸ ਕਾ ਕਾਟਾ ਸੀਸਾ।
ਕਾੜ ਦਿਓ ਅਸਤੁ ਨਰ ਨਾਰ। ਸ੍ਰੀ ਅਸ ਕੇ ਜਗਤ ਕੇ ਈਸਾ।
ਕੋਪਨ ਬ੍ਰਿਸ਼ ਗਗਨ ਤੇ ਭਈ, ਤਨ ਤਨ ਲੋਗਨ ਕੇ ਰਾਜਾ।
ਸਭਨ ਆਨ ਬਦਾਈ ਦਈ। ਦੁਸ਼ਟ ਦਾ ਗਰੀਬ ਨਿਵਾਜਾ।
ਅਖਲ ਭਵਨ ਕੇ ਸਿਰਜਨਹਾਰੇ।
ਦਾਸ ਜਾਨ ਮੋਇ ਲਿਓ ਬਾਰੇ।
ਕਬਿਓ ਬਾਜ ਬੇਨਤੀ chaupai ਹਮਰੀ ਕਰੋ ਹਾਥ ਦੇ ਰੱਛਾ।
ਪੂਰਨ ਹੋਏ ਚਿਤ ਕੀ ਇੱਛਾ।
ਤਵ ਚਰਨਨ ਮਨ ਰਹੇ ਹਮਾਰਾ, ਹਮਰੇ ਦੁਖ ਸਭੇ ਤੁਮ ਘਾਵੋ।
ਆਪਣਾ ਜਾਨ ਕਰੋ ਪ੍ਰਤਪਾਰਾ। ਆਪ ਹਾਥ ਦੇ ਮੋਹਿ ਬਚਾਵੋ।
ਸੁਖੀ ਬਸੇ ਮੋਰੋ ਪਰਵਾਰਾ, ਮੋਰ ਰੱਛਾ ਨਿਜ ਕਰਦਾ ਕਰੀਐ।
ਸੇਵਕ ਸਿੱਖ ਸਭੈ ਕਰਤਾਰਾ। ਸਭ ਬੈਰਨ ਕੋ ਆਇ ਸੰਘਰੀਐ।
ਪੂਰਨ ਹੋਏ ਹਮਾਰੀ ਆਸਾ, ਤੁਮੇ ਛਾੜ ਕੋਈ ਅਵਰ ਨਾ ਧਿਆਉ।
ਤੋਰ ਭਜਨ ਕੀ ਰਹਿ ਪਿਆਸਾ। ਜੋ ਬਰ ਚਾਹੂੰ ਸੋ ਤੁਮ ਤੇ ਪਾਉ।
ਸੇਵਕ ਸਿੱਖ ਹਮਾਰੇ ਧਾਰੀਐ, ਆਪ ਹਾਥ ਦੇ ਮੁਝੇ ਉਬਰੀਐ।
ਚੁਨ ਚੁਨ ਸਤਰ ਹਮਾਰੇ ਮਾਰੀਐ। ਮਰਨ ਕਾਲ ਕਾ ਤਰਾਸ ਨਿਵਰੀਐ।
ਹੂਜੋ ਸਦਾ ਹਮਾਰੇ ਪੱਛਾ, ਰਾਖ ਲਿਓ ਮੋਇ ਰਾਖਨ ਹਾਰੇ।
ਸ੍ਰੀ ਅਸਤੁ ਜੋ ਕਰਿਓ ਰੱਛਾ। ਸਾਹਿਬ ਸੰਤ ਸਹਾਇ ਪਿਆਰੇ।
ਦੀਨ ਬੰਧ ਦੁਸ਼ਟਨ ਕੇ ਹੰਤਾ,
ਤੁਮੋ ਪੁਰੀ ਚਤੁਰ ਦਸ ਕੰਤਾ।
ਚਤੁਰ
ਕਾਲ ਪਾਏ ਬ੍ਰਹਮਾ ਬਵਤਰਾ।
ਕਾਲ ਪਾਏ ਸ਼ਿਵ ਜੂ ਅਵਤਰਾ।
ਕਾਲ ਪਾਏ ਕਰ ਬਿਸ਼ਨ ਪ੍ਰਗਾਸਾ।
ਸਗਲ ਕਾਲ ਕਾ ਕੀਆ ਤਮਾਸਾ।
ਜਵਨ ਕਾਲ ਜੋਗੀ ਸਿਵ ਕੀਓ,
ਵੇਦ ਰਾਏ ਬ੍ਰਹਮਾ
ਜੋਤੀਓ
ਜਵਨ ਕਾ ਸਭ ਲੋਕ ਸਵਾਰਾ।
ਜੋਤੀਓ।
ਨਮਸਕਾਰ ਹੈ ਤਾਹੇ ਹਮਾਰਾ।
ਜਵਨ ਕਾਲ ਸਭ ਜਗਤ ਬਨਾਇਓ, ਆਦ ਅੰਤ ਏਕੈ ਅਵਤਾਰਾ।
ਦੇਵ ਦੈਤ ਜਨ ਉਪਜਾਇਓ। ਸੋਈ ਗੁਰੂ ਸਮਝਿਓ ਹਮਾਰਾ।
ਨਮਸਕਾਰ ਤਿਸੀ ਕੋ ਹਮਾਰੀ,
ਸਗਲ ਪ੍ਰਜਾ ਜਨ ਆਪ ਸਵਾਰੀ।
ਆਪ ਸਵਾਰੀ।
ਸੇਵਕਨ ਕੋ ਸਭ ਗੁਣ ਸੁਖ ਕੀਓ।
ਸਤਰਨ ਕੋ ਪਲ ਮੋ ਬਧ ਕੀਓ।
ਘਟ ਘਟ ਕੇ ਅੰਤਰ ਕੀ ਜਾਣਤ,
ਭਲੇ ਬੁਰੇ ਕੀ ਪੀਰ ਪਛਾਨਤ।
ਚੀਟੀ ਤੇ ਕੁੰਚਰ ਅਸਥੂਲਾ।
ਸਭ ਪਰ ਕਿਰਪਾ ਦ੍ਰਿਸ਼ ਕਰ ਫੂਲਾ।
ਸੰਤਨ ਦੁਖ ਪਾਏ ਤੇ ਦੁਖੀ, ਏਕ ਏਕੀ ਪੀਰ ਪਛਾਨੈ।
ਸੁਖ ਪਾਏ ਸਾਧਨ ਕੇ ਸੁਖੀ। ਕੜ ਕੜ ਕੇ ਪੜ ਪੜ ਕੀ ਜਾਣੈ।
ਜਬ ਉਦ ਕਰ ਕਰਾ ਕਰਤਾਰਾ, ਜਬ ਆਕਰਖ ਕਰਤ ਹੂ ਕਬਹੂ।
ਪ੍ਰਜਾ ਧਰਤ ਤਬ ਦੇਹ ਅਪਾਰਾ। ਤੂੰ ਮੈਂ ਮਿਲਤ ਦੇਹ ਧਰ ਸਭੂ।
ਜੇਤੇ ਬਦਨ ਸ੍ਰਿਸ਼ਟ ਸਭ ਧਾਰੈ, ਤੂੰ ਸਭ ਹੀ ਤੇ ਰਹਿਤ ਨਿਰਾਲਮ।
ਆਪ ਆਪਣੀ ਬੂਝ ਉਚਾਰੈ। ਜਾਣਤ ਬੇਦ ਭੇਦ ਹਰਿ ਆਲਮ।
ਨਿਰੰਕਾਰ ਨਿਰਬਿਕਾਰ ਨਿਰਲੰਭ,
ਆਦਿ ਅਨੀਲ ਅਨਾਦਿ ਅਸੰਭ।
ਤਾਕਾ ਮੂੜ ਉਚਾਰਤ ਬੇਦਾ।
ਤਾਕੋ ਭੇਵ ਨਾ ਪਾਵਤ ਬੇਦਾ।
ਤਾਕੋ ਕਰ ਪਾਹਨ ਅਨੁਮਾਨਤ।
ਮਹਾ ਮੂੜ ਕਛ।